ਹਾਂਜੀ, ਖੜੇ ਹਾਂ ਦੋਰਾਹਾ ਦੇ ਰਾਮਗੜੀਆ ਭਵਨ ਵਿਖੇ, ਜਿੱਥੇ ਕਿ ਅੱਜ ਐਸ ਸੀ ਕਮਿਸ਼ਨ ਦੇ ਚੈਅਰਮੈਨ ਸਰਦਾਰ ਜਸਵੀਰ ਸਿੰਘ ਗੜ੍ਹੀ ਪੁੱਜੇ ਨੇ ਤੇ ਉਹਨਾਂ ਨੇ ਇੱਥੇ ਜੋ ਲੋਕਾਂ ਦੀਆਂ ਸ਼ਿਕਾਇਤਾਂ ਨੇ ਉਹ ਸੁਣ ਰਹੇ ਨੇ। ਤੁਸੀਂ ਦੇਖ ਰਹੇ ਹੋ, ਉਹਨਾਂ ਦੀਆਂ ਸ਼ਿਕਾਇਤਾਂ ਦਾ ਨਿਵਾਰਨ ਮੌਕੇ ਉੱਪਰ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਵੀ ਉਹਨਾਂ ਨੇ ਜੋ ਆਪਣੇ ਅ, ਬਹੁਤ ਹੀ ਕ੍ਰਾਂਤੀਕਾਰੀ ਇੱਕ ਭਾਸ਼ਣ ਦਿੱਤਾ ਤੇ ਲੋਕਾਂ ਨੂੰ ਇੱਕ ਪਲੇਟਫਾਰਮ ਉੱਪਰ ਇਕੱਠਾ ਹੋਣ ਦੀ ਨਸੀਹਤ ਦਿੱਤੀ। ਆਓ ਦੇਖਦੇ ਹਾਂ ਇਸ ਪ੍ਰੋਗਰਾਮ ਦੀਆਂ ਕੋਈ ਝਲਕੀਆਂ। ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਦਾ ਆਪਣਾ ਇੰਡੀਆ ਚੈਨਲ ਤੋਂ।
ਬੱਲੀਆਂ ਤੇ ਫੱਟੀਆਂ ਵਾਲੀਆਂ ਛੱਤਾਂ ਪਿਛਲੀ ਪੀੜ੍ਹੀ ਨੇ ਦੇਖੀਆਂ, ਸੀਮੈਂਟ ਦੇ ਪਲਸਤਰ ਹੁੰਦੇ ਪਿਛਲੀ ਪੀੜ੍ਹੀ ਨੇ ਦੇਖੇ, ਲੈਂਟਰ ਪੈਂਦੇ ਪਿਛਲੀ ਪੀੜ੍ਹੀ ਨੇ ਦੇਖੇ, ਤੇ ਗਾਹਾਂ ਦੀ ਪੀੜ੍ਹੀ ਕਿੱਧਰ ਦੀ ਆਊਗੀ ਜੀ? ਪਿਛਲੀ ਪੀੜ੍ਹੀ ਨੇ ਇਸ ਬਾਬੇ ਦੀ ਕਿਰਪਾ ਨਾਲ ਦੇਖਿਆ ਕਿ ਜਿਹੜਾ ਪਿਓ ਦਾ ਇੱਕ ਮਰਲਾ ਹਿੱਸੇ 'ਚ ਆਉਂਦਾ ਸੀ, ਅੱਜ ਉਹ ਇੱਕ ਇੱਕ ਕਨਾਲ ਦੀ ਕੋਠੀ 'ਚ ਬੈਠੇ ਆ। ਪਿਛਲੀ ਪੀੜ੍ਹੀ ਨੇ ਦੇਖਿਆ ਕਿ ਇੱਕ ਇੱਕ ਮਰਲਾ ਪਿਓ ਦਾ ਹਿੱਸੇ 'ਚ ਮਿਲਿਆ, ਕਿਸੇ ਨੇ ਛੇ ਮਰਲੇ ਖਰੀਦੇ, ਕਿਸੇ ਨੇ ਦਸ ਮਰਲੇ, ਕਿਸੇ ਨੇ ਇੱਕ ਕਨਾਲ। ਆਪਣੇ ਹੁਣ ਦੇ ਧੀਆਂ ਪੁੱਤਾਂ ਬਾਰੇ ਸੋਚੋ ਜੀ, ਜਿੱਥੇ ਤੁਸੀਂ ਰਹਿੰਦੇ ਆ, ਇਹ ਧੀ ਪੁੱਤ ਸਾਡੇ ਹੁਣ ਦਸ ਮਰਲੇ ਖਰੀਦ ਲੈਣਗੇ, ਹੁਣ ਪੰਜ ਮਰਲੇ ਖਰੀਦ ਲੈਣਗੇ। ਲਾਓ ਹਿਸਾਬ ਕਿਤਾਬ, ਜੇ ਆਉਣੇ ਵਾਲੀਆਂ ਨਸਲਾਂ ਇਹ ਹਿੰਮਤ ਖਤਮ ਕੀਤੀ ਗਈ ਆ ਕਿ ਚਾਰ ਮਰਲੇ ਵੀ ਖਰੀਦ ਨਹੀਂ ਸਕਦੇ, ਤੇ ਇਹਦਾ ਮਤਲਬ ਘਰ ਨਹੀਂ ਪੈਣਾ। ਜੇ ਘਰ ਨਹੀਂ ਪੈਣਾ, ਇਹਦਾ ਮਤਲਬ ਹੈ ਨੀਲੀ ਛੱਤ ਥੱਲੇ ਰਹਿਣਾ ਪੈਣਾ ਝੁੱਗੀ ਪਾ ਕੇ। ਜਿਹੜੀ ਪੜਦਾਦੇ ਦਾ ਵੀ ਦਾਦਾ ਝੁੱਗੀ ਪਾ ਕੇ ਰਹਿੰਦਾ ਸੀ, ਪੜਦਾਦੇ ਦਾ ਵੀ ਪਿਓ ਝੁੱਗੀ ਪਾ ਕੇ ਰਹਿੰਦਾ ਸੀ, ਇਸ ਦੇਸ਼ 'ਚ ਜਿਹੜੇ ਅਸੀਂ ਲੋਕ ਬੈਠੇ ਆ, ਆਉਣੇ ਵਾਲੇ ਬੱਚੇ ਤੁਹਾਡੇ ਘਰਾਂ ਦੇ, ਆਪਣੇ ਬੱਚਿਆਂ ਨੂੰ ਏਦਾਂ ਧਿਆਓ ਮਾੜਾ ਜਿਹਾ ਨਜ਼ਰ 'ਚ ਦੇਖੋ ਤਾਂ ਪੰਜ ਮਰਲੇ ਖਰੀਦਣ ਦੀ ਹੈਸੀਅਤ ਹੈ ਕਿਤੇ ਸ਼ਹਿਰ 'ਚ? ਦਸ ਮਰਲੇ ਹੈ ਖਰੀਦਣ ਦੀ ਹੈਸੀਅਤ ਹੈ? ਪਿਛਲੀ ਪੀੜ੍ਹੀ ਜਿਹੜੀ ਸਾਡੀ ਗੁਜ਼ਰੀ ਆ, ਜਿਹੜੀ ਆ ਬੈਠੇ ਆ ਤੁਸੀਂ, ਹਰੇਕ ਕੋਲ ਪੰਜ ਮਰਲੇ, ਦਸ ਮਰਲੇ, ਵੀਹ ਮਰਲੇ ਖਰੀਦਣ ਦੀ ਹੈਸੀਅਤ ਸੀਗੀ। ਘਰ ਵੀ ਪਾਏ ਵੀਹ ਲੱਖ, ਪੰਜਾਹ ਪੰਜਾਹ ਲੱਖ ਦੇ। ਹੁਣ ਅਗਲੀ ਪੀੜ੍ਹੀ ਬਾਰੇ ਸੋਚੋ ਜੀ। ਉਹ ਹਿੰਮਤ ਖਤਮ ਕੀਤੀ ਜਾ ਰਹੀ ਦੇਸ਼ ਵਿੱਚ, ਗੁਲਾਮੀ ਵੱਲ ਵਧਾਇਆ ਜਾ ਰਿਹਾ। ਸਰਕਾਰੀ ਪੜ੍ਹਾਈਆਂ ਨੂੰ ਖਤਮ ਕਰਕੇ, ਸਰਕਾਰੀ ਸਿੱਖਿਆ ਢਾਂਚਾ ਖਤਮ ਕਰਕੇ ਪ੍ਰਾਈਵੇਟ ਢਾਂਚਾ ਖੜਾ ਕੀਤਾ ਜਾ ਰਿਹਾ, ਚਾਹੇ ਉਹ ਸਿਹਤ ਦਾ ਹੋਵੇ, ਚਾਹੇ ਸਿੱਖਿਆ ਦਾ ਹੋਵੇ, ਚਾਹੇ ਰੁਜ਼ਗਾਰ ਦਾ ਹੋਵੇ। ਕਹਿੰਦੇ ਸੀ ਘਾਈਆਂ ਦੇ ਪੁੱਤਾਂ ਨੇ ਘਾਈ ਜੰਮਣਾ, ਕਹਿੰਦੇ ਸੀ ਤੂੰ ਲੱਗਣਾ ਪਟਵਾਰੀ। ਜਿਹੜੀ ਸਾਡੀ ਪਿਛਲੀ ਪੀੜ੍ਹੀ ਸੀ, ਇਸ ਬਾਬੇ ਦੀ ਕਿਰਪਾ ਨਾਲ ਪਟਵਾਰੀ ਵੀ ਲੱਗੀ, ਘਾਈਆਂ ਦੇ ਪੁੱਤ ਜੱਜ ਲੱਗੇ, ਘਾਈਆਂ ਦੇ ਪੁੱਤ ਅਫਸਰ ਲੱਗੇ। ਤੇ ਮਰ ਜਾ ਮੋਰ ਨਾ ਭਵਿੱਖ ਦੱਸਿਓ। ਹੁਣ ਬੱਚਿਆਂ ਵੱਲ ਨਜ਼ਰ ਮਾਰ ਕੇ, ਹੁਣ ਬੱਚੇ ਬਣ ਗਏ, ਹੁਣ ਬੱਚੇ ਲੱਗ ਜਾਣਗੇ।
ਜੇ ਬੱਚਿਆਂ ਦਾ ਭਵਿੱਖ ਤੁਹਾਨੂੰ ਆਪਣੇ ਘਰ ਦੇ ਵਿੱਚ ਖਤਰੇ 'ਚ ਨਜ਼ਰ ਆਉਂਦਾ, ਇਹਦਾ ਮਤਲਬ ਹੈ ਕਿ ਪੂਰੀਆਂ ਨਸਲਾਂ ਦਾ ਭਵਿੱਖ ਖਤਰੇ 'ਚ ਹੈ, ਇਕੱਲੇ ਤੁਹਾਡੇ ਬੱਚਿਆਂ ਦਾ ਭਵਿੱਖ ਖਤਰੇ 'ਚ ਨਹੀਂ ਹੈ। ਬਿਲਕੁਲ ਵੀ ਗਰੀਬਾਂ ਦੀ ਸਾਰ ਨਹੀਂ ਲਈ ਜਾ ਰਹੀ। ਮੈਂ ਖੁਦ ਗਰੀਬਾਂ ਦੇ ਪਿੰਡਾਂ ਤੱਕ, ਮਜ਼ਲੂਮਾਂ ਦੇ ਪਿੰਡਾਂ ਤੱਕ ਪੁੱਜ ਕੇ ਉਹਨਾਂ ਦੀ ਸਾਰ
ਕੀ ਕਹਿਣਾ ਚਾਹੁੰਦੇ ਇਸ ਹਲਕੇ ਦੇ ਜਿਹੜੇ ਵਿਧਾਇਕ ਆ, ਉਹ ਲੋਕਾਂ ਦੇ ਕੰਮ ਨਹੀਂ ਕਰਾ ਸਕਦੇ ਜੀ?
ਨਹੀਂ। ਮੈਂ ਵਿਧਾਇਕ ਤਾਂ ਜੀ ਬਹੁਤ ਸਿਆਣੇ ਹੁੰਦੇ ਸਾਰੇ ਹੀ ਜੀ, ਵਿਧਾਇਕ ਬਾਰੇ ਮੇਰੀ ਕੋਈ ਟਿੱਪਣੀ ਨਹੀਂ। ਮੈਂ ਤਾਂ ਪ੍ਰਸ਼ਾਸਨ ਬਾਰੇ ਗੱਲ ਕੀਤੀ ਹੈ ਕਿ ਪ੍ਰਸ਼ਾਸਨ ਜਿਹੜਾ ਆ ਉਹ ਮਜ਼ਲੂਮ ਨੂੰ, ਗਰੀਬ ਨੂੰ ਜੇ ਇਨਸਾਫ ਨਹੀਂ ਦਵਾ ਸਕਦਾ ਤਾਂ ਫਿਰ ਮੈਨੂੰ ਆਉਣਾ ਪਊਗਾ ਜੀ।
ਪਰ ਸਰ, ਉਹਦੇ ਵਿਧਾਇਕ ਸਾਹਿਬ ਨਜ਼ਰ ਨਹੀਂ ਆਏ ਜੀ।
ਹੈ ਜੀ,
ਵਿਧਾਇਕ ਸਾਹਿਬ ਨਜ਼ਰ ਨਹੀਂ ਆਏ ਜੀ।
ਕਿਹਦੀ ਗੱਲ ਕਰਦੇ?
ਅ, ਗਿਆਸਪੁਰੀਆ ਸਾਹਿਬ ਨਜ਼ਰ ਨਹੀਂ ਆਏ ਜੀ।
ਇਹ ਜਿਹੜਾ ਪ੍ਰੋਗਰਾਮ ਹੈ ਇਹ ਐਸ ਸੀ ਬੀ ਸੀ ਜਿਹੜੀ ਮੁਲਾਜ਼ਮ ਜਥੇਬੰਦੀ ਸਿਹਤ ਵਿਭਾਗ ਦੀ ਆ, ਉਹਨਾਂ ਵੱਲੋਂ ਰੱਖਿਆ ਗਿਆ ਪ੍ਰੋਗਰਾਮ ਸੀ ਔਰ ਇਹ ਮੇਰੀ ਮਰਜ਼ੀ ਸੀ ਇਹ ਪ੍ਰੋਗਰਾਮ ਮੈਂ ਲੁਧਿਆਣੇ ਰਖਵਾਦਾ ਉਹਨਾਂ ਕੋਲੋਂ, ਇਹ ਪ੍ਰੋਗਰਾਮ ਚਾਹੇ ਮੈਂ ਬਲਾਚੌਰ ਰਖਵਾਦਾ, ਆਪਣੇ ਮੇਰੀ ਮਰਜ਼ੀ ਸੀ ਤੇ ਮੈਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਇਹਨੂੰ ਪਾਇਲ ਡਿਸਾਈਡ ਕੀਤਾ ਸੀ, ਕਿਉਂਕਿ ਪੂਰੇ ਪੰਜਾਬ ਦਾ ਇੱਕ ਸੈਂਟਰ ਜਿਹਾ ਬਣ ਜਾਂਦਾ ਆ ਔਰ ਇੱਥੇ ਮੇਰੀ ਕੌਮੀ ਟੀਮ ਵੀ ਹੈਗੀ ਹੈ ਜਿਹੜੀ ਪ੍ਰੋਗਰਾਮ ਨੂੰ ਉਹਨਾਂ ਨੂੰ ਸਪੋਰਟ ਕਰ ਸਕਦੀ ਸੀ।
ਹਲਕਾ ਵੀ
ਤੇ ਡਾਕਟਰ ਜਸਪ੍ਰੀਤ ਬੀਜਾ ਜੀ ਆ, ਜਿੱਦਾਂ ਮੇਰੇ ਸਾਥੀ ਰਹੇ ਆ ਪਿਛਲੇ ਲੰਬੇ ਸਮੇਂ ਤੋਂ, ਤੇ ਇਸ ਕਰਕੇ ਕਿਸੇ ਵਿਧਾਇਕ ਦਾ ਪ੍ਰੋਗਰਾਮ ਨਹੀਂ ਸੀ, ਇਹ ਮੁਲਾਜ਼ਮਾਂ ਦਾ ਪ੍ਰੋਗਰਾਮ ਸੀ। ਵਿਧਾਇਕ ਆ ਜਾਂਦੇ ਉਹਨਾਂ ਦਾ ਜੀ ਆਇਆਂ welcome ਸੀ।
ਤੁਸੀਂ ਕਹਿੰਦੇ ਹੋ ਵੀ ਆਪਣੇ ਬੰਦੇ ਅੱਗੇ ਲਾਓ, ਵੀ ਇਹ ਜਿਹੜਾ ਹਲਕਾ ਵੀ ਤਾਂ ਜਿਹੜਾ ਰਿਜ਼ਰਵ ਹੈਗਾ ਵਾ ਕਿਤੇ ਨਾ ਕਿਤੇ, ਕਿਵੇਂ ਦੇਖਦੇ ਹੋ? ਤੁਹਾਡੇ ਹੀ ਬੰਦੇ ਆ ਜਿਹੜੇ ਨੁਮਾਇੰਦਗੀ ਕਰ ਰਹੇ ਆ।
ਨਹੀਂ, ਵਿਧਾਇਕ ਵੀ ਮੇਰਾ ਹੀ ਬੰਦਾ ਹੈ, ਵਿਧਾਇਕ ਵੀ ਮੇਰਾ ਹੀ ਬੰਦਾ।
ਯਾਰ ਸਰ, ਅੱਜ ਸਰ ਕਿੰਨੀਆਂ ਕਿੰਨੀਆਂ ਸ਼ਿਕਾਇਤਾਂ ਤੁਹਾਡੇ ਕੋਲ ਅੱਜ ਅੱਜ ਆਈਆਂ ਸ਼ਿਕਾਇਤਾਂ? ਅੱਜ ਕਿੰਨੀਆਂ ਸ਼ਿਕਾਇਤਾਂ ਆਈਆਂ ਸਰ ਤੁਹਾਡੇ ਕੋਲ?
ਦੇਖੋ, ਮੈਂ ਪਿਛਲਾ ਪ੍ਰੋਗਰਾਮ ਵੀ ਕੀਤਾ ਸੀ, ਉਦੋਂ ਵੀ ਪੈਂਤੀ ਚਾਲੀ ਸ਼ਿਕਾਇਤਾਂ ਸੀ, ਅੱਜ ਵੀ ਤਕਰੀਬਨ ਪੈਂਤੀ ਚਾਲੀ, ਕੁਝ ਪੁਰਾਣੀਆਂ ਸ਼ਿਕਾਇਤਾਂ ਵਾਲੇ ਸੀ, ਕੁਝ ਨਵੀਆਂ ਵਾਲੇ ਸੀ। ਤੇ ਉਹਦੀ ਜਿਹੜੀਆਂ ਪੁਰਾਣੀਆਂ ਸ਼ਿਕਾਇਤਾਂ ਵਾਲੇ ਆ ਉਹਨਾਂ ਨੂੰ ਦਫ਼ਤਰ ਸੰਪਰਕ ਬਣਾਉਣਾ ਪਿਆ, ਕਿਉਂਕਿ ਕਮਿਸ਼ਨ ਦਾ ਦਫ਼ਤਰ ਇੱਕ ਕੋਰਟ ਹੈ, ਸਿਵਲ ਜੱਜ ਦੀਆਂ ਪਾਵਰਾਂ ਨੇ ਮੇਰੇ ਕੋਲ ਔਰ ਕੋਰਟ ਦੇ ਵਿੱਚ ਸੁਣਵਾਈਆਂ ਹੁੰਦੀਆਂ, ਤਰੀਕਾਂ ਪੈਂਦੀਆਂ ਆ, ਤੇ ਉਹਨਾਂ ਸਾਰਿਆਂ ਨੂੰ ਅਸੀਂ ਗਾਈਡ ਕੀਤਾ ਜਿਹਨਾਂ ਦੀਆਂ ਪੁਰਾਣੀਆਂ ਸ਼ਿਕਾਇਤਾਂ ਆ ਉਹ ਆਪਣੀ ਉੱਥੇ ਸੰਪਰਕ ਕਰਨ ਕਮਿਸ਼ਨ ਨਾਲ। ਜਿਹੜੀਆਂ ਨਵੀਆਂ ਆ ਇਹਨਾਂ ਦਾ ਆਪਾਂ ਇੱਕ ਗੇੜਾ ਬਚਾ ਲਿਆ, ਨਹੀਂ ਤਾਂ ਉੱਥੇ ਜਾ ਕੇ
ਜਿਵੇਂ ਕਹਿੰਦੇ ਅੱਠ ਹਜ਼ਾਰ ਜਿਹੜੀਆਂ ਫਾਈਲਾਂ ਆ ਚੁੱਕੀਆਂ ਤੁਹਾਡੇ ਕੋਲ ਜੀ, ਕਦੋਂ ਤੱਕ ਨਿਪਟਾਰਾ ਹੋ ਸਕਦਾ ਕਿ
ਉਹਦੇ ਚੋਂ ਤਿੰਨ ਹਜ਼ਾਰ ਤਾਂ ਸੋਲਵ ਕੀਤੇ ਆ, ਮੈਂ ਦੱਸਿਆ ਸੱਤਾਂ ਮਹੀਨਿਆਂ 'ਚ।
ਗੜ੍ਹੀ ਸਾਹਿਬ, ਜਿਹੜੇ ਐਸਸੀ ਪਰਿਵਾਰਾਂ ਨੂੰ ਇੱਕ ਇਨਕੁਆਇਰੀ ਚੋਂ ਦੋ ਦੋ ਸਜ਼ਾਵਾਂ ਮਿਲੀਆਂ ਨੇ, ਕੇਸ ਤੁਹਾਡੇ ਕੋਲ ਵਿਚਾਰਾਧੀਨ ਆ, ਉਹਨਾਂ ਬਾਰੇ ਕੀ ਕਹੋਗੇ ਜੀ?
ਦੇਖੋ, ਮੇਰੇ ਕੋਲ ਜਿਹੜਾ ਵੀ ਕੇਸ ਕੋਈ ਸਪੈਸ਼ਲ ਕੋਈ ਵਿਚਾਰਾਧੀਨ ਹੈ ਉਹਦੇ ਬਾਰੇ ਤਾਂ ਮੈਂ ਫਾਈਲ ਦੇਖ ਕੇ ਹੀ ਦੱਸ ਸਕਦਾ ਹਾਂ, ਲੇਕਿਨ ਜੇਕਰ ਧੱਕਾ ਹੋਇਆ, ਜ਼ੁਲਮ ਹੋਇਆ ਤਾਂ ਧਰਤੀ ਦੀ ਕੋਈ ਸ਼ਕਤੀ ਨਹੀਂ ਕਿ ਉਹਨਾਂ ਨੂੰ ਇਨਸਾਫ ਦੇਣ ਤੋਂ।
ਇੱਕ ਬਾਈ ਛੇ ਦੋ ਹਜ਼ਾਰ ਬਾਈ ਦਾ ਆਰਡਰ ਐਸਸੀ ਕਮਿਸ਼ਨ ਦਾ ਗ੍ਰਹਿ ਵਿਭਾਗ ਦੇ ਵਿੱਚ ਪਿਆ, ਉਹ ਦੱਬੀ ਬੈਠੇ, ਉਹ ਕੱਢ ਨਹੀਂ ਰਹੇ ਜੀ।
ਉਹ ਮੇਰੇ ਕੋਲ ਭੇਜੋ ਜੀ, ਫੱਟੇ ਚੱਕਦੇ ਆ।
ਠੀਕ ਆ ਸਰ।
ਅੱਜ ਕਿੰਨੇ ਲੋਕ ਆ ਚੁੱਕੇ ਆ ਜੀ ਇੱਥੇ, ਕਿੰਨੀਆਂ ਕੁ ਫਾਈਲਾਂ ਜਿਹੜੀਆਂ ਹੋਰ ਆ ਗਈਆਂ ਤੁਹਾਡੇ?
ਨਹੀਂ, ਅੱਜ ਮੈਂ ਕੱਲੀਆਂ ਫਾਈਲਾਂ ਲਈ ਨਹੀਂ ਆਇਆ। ਅੱਜ ਪੂਰੇ ਪੰਜਾਬ ਦੇ ਜਿਹੜੇ ਸਾਡੇ ਮੁਲਾਜ਼ਮ ਜਥੇਬੰਦੀ ਦੇ ਲੋਕ ਔਰ ਖੰਨਾ ਔਰ ਪਾਇਲ ਵਿਧਾਨ ਸਭਾ ਦੇ ਜਿਹੜੇ ਦਰਦਮੰਦ ਲੋਕ ਨੇ ਗਰੀਬਾਂ ਦੇ, ਉਹ ਇਕੱਠੇ ਹੋਏ ਸੀ। ਉਹਦੇ 'ਚ ਆਪਾਂ ਜਿਹੜਾ ਪੂਰੇ ਪੰਜਾਬ 'ਚ ਇੱਕ ਲਾਮਬੰਦੀ ਕਰ ਰਹੇ ਹਾਂ ਗਰੀਬ ਦੀ, ਮਜ਼ਦੂਰ ਦੀ, ਦਲਿਤ ਦੀ, ਪਛੜੇ ਦੀ, ਉਸ ਲੜੀ ਦਾ ਇਹ ਪ੍ਰੋਗਰਾਮ ਹੈ। ਇਹ ਕੋਈ ਐ ਨਹੀਂ ਹੈ ਕਿ ਇੱਥੇ ਵਿਸ਼ੇਸ਼ ਹੋ ਰਿਹਾ, ਪੂਰੇ ਪੰਜਾਬ 'ਚ ਮੇਰੇ ਪ੍ਰੋਗਰਾਮ ਹੋ ਰਹੇ ਆ ਔਰ ਉਸੇ ਲੜੀ ਦਾ ਇਹ ਪ੍ਰੋਗਰਾਮ ਹੈ। ਅਸੀਂ ਪੰਜਾਬ ਦੇ ਵਿੱਚ ਗਰੀਬ ਦੀ, ਨਿਮਾਣੇ ਦੀ ਜਿਹਦੀ ਕਿਤੇ ਸੁਣਵਾਈ ਨਹੀਂ ਹੁੰਦੀ, ਉਹ ਕਿਸੇ ਜਾਤ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਪੂਰੇ ਪੰਜਾਬ 'ਚ ਲਾਮਬੰਦੀ ਕਰਾਂਗੇ।
Thank you.